ਈਅਰ 1949, ਇੰਡੀਅਨ ਮਾਰਕੀਟ ਵਿੱਚ mahindra ਵੱਲੋਂ ਪਹਿਲੀ ਵਾਰ Jeep CJ3A model launch ਕੀਤੀ ਗਈ ਤੇ ਅੱਜ 2024 ਦੇ ਵਿੱਚ ਵੀ ਇਹ Jeep ਇੰਡੀਅਨ ਮਾਰਕੀਟ ਦੇ ਵਿੱਚ ਮੋਸਟ ਪਪੂਲਰ ਆ। 1949 ਤੋਂ 2024 ਤੱਕ ਇੰਡੀਅਨ ਮਾਰਕੀਟ ਦੇ ਵਿੱਚ ਬਹੁਤ ਗੱਡੀਆਂ ਆਈਆਂ, ਪਰ mahindra ਨੇ ਆਪਣੀ Jeep ਸੀਰੀਜ਼ ਨੂੰ ਟਾਈਮ ਟੂ ਟਾਈਮ ਅਪਡੇਟ ਕੀਤਾ ਤੇ ਅੱਜ 75 ਇਅਰਸ ਬਾਅਦ ਵੀ ਇਹ Jeep ਇੰਡੀਆ ਦੇ ਨੰਬਰ 1 ਆਫ ਰੋਡਰਸ ਦੇ ਵਿੱਚ ਆਉਂਦੀ ਹੈ। ਇੰਨੇ ਸਾਲਾਂ ਦੇ ਵਿੱਚ Jeep ਦੇ ਕਿੰਨੇ model ਲਾਂਚ ਹੋਏ, ਇਹਦੇ ਬਾਰੇ ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਸ਼ੁਰੂ ਵਿੱਚ mahindra ਆਟੋਮੋਬਾਈਲ ਨਹੀਂ, ਬਲਕਿ ਇੱਕ ਸਟੀਲ ਟਰੇਡਿੰਗ ਕੰਪਨੀ ਸੀ। 1947 ਵਿੱਚ ਦੇਸ਼ ਆਜ਼ਾਦ ਹੋਣ ਤੋਂ ਬਾਅਦ mahindra ਨੇ ਆਟੋਮੋਬਾਈਲ ਸੈਕਟਰ ਦੇ ਵਿੱਚ ਬਿਜ਼ਨਸ ਓਪਰਚੁਨਿਟੀ ਦੇਖੀ ਅਤੇ mahindra ਵੱਲੋਂ Willys ਓਵਰਲੈਂਡ, ਜੋ ਕਿ US ਦੀ ਕੰਪਨੀ ਸੀ, ਉਹਨਾਂ ਤੋਂ Jeep ਨੂੰ ਇੰਡੀਆ ਦੇ ਵਿੱਚ ਬਣਾਉਣ ਅਤੇ ਵੇਚਣ ਦਾ ਲਾਇਸੈਂਸ ਲਿਆ ਗਿਆ। 1949 ਦੇ ਵਿੱਚ mahindra ਵੱਲੋਂ Jeep ਦਾ ਪਹਿਲਾ model CJ3A launch ਕੀਤਾ ਗਿਆ। ਇਹ mahindra ਦੁਆਰਾ ਬਣਾਈ ਗਈ ਪਹਿਲੀ 4 ਵੀਲ ਡਰਾਈਵ ਆਫ-ਰੋਡਰ ਸੀ। 4 ਸਾਲ ਬਾਅਦ ਜਦੋਂ ਇਸ ਨੂੰ ਕੈਜ਼ਰ ਮੋਟਰਸ ਨੇ ਖਰੀਦਿਆ ਤਾਂ CJ3A ਨੂੰ CJ3B ਵਿੱਚ ਅਪਗ੍ਰੇਡ ਕੀਤਾ ਗਿਆ। CJ3B 2.2 litre ਦੇ ਹਰੀਕੇਨ ਪੈਟਰੋਲ ਇੰਜਨ ਨਾਲ ਆਉਂਦੀ ਸੀ ਤੇ 72 HP ਦੀ ਪਾਵਰ ਤੇ 154 NM ਦਾ ਟਾਰਕ ਪ੍ਰੋਡਿਊਸ ਕਰਦੀ ਸੀ। ਇਹਦੇ ਵਿੱਚ 3 ਸਪੀਡ ਮੈਨੂਅਲ ਗੇਅਰ ਬਾਕਸ ਆਉਂਦਾ ਸੀ ਤੇ ਨਾਲ ਟਾਰਕ ਕਨਵਰਟਰ ਵਾਲਾ ਇੱਕ ਐਕਸਟਰਾ ਗੇਅਰ ਲੀਵਰ ਆਉਂਦਾ ਸੀ। Jeep CJ model ਦੀ ਪਪੂਲੈਰਿਟੀ ਦਾ ਅੰਦਾਜ਼ਾ ਤੁਸੀਂ ਇੱਥੋਂ ਲਗਾ ਸਕਦੇ ਹੋ ਕਿ ਉਸ ਟਾਈਮ ਦੀਆਂ ਜਿੰਨੀਆਂ ਵੀ ਮੂਵੀਜ਼ ਸੀ, ਚਾਹੇ ਉਹ ਬਾਲੀਵੁੱਡ ਦੀਆਂ ਹੋਣ ਜਾਂ ਪਾਲੀਵੁੱਡ ਦੀਆਂ ਹੋਣ, ਤਕਰੀਬਨ ਸਾਰੀਆਂ ਦੇ ਵਿੱਚ Jeep ਦੀ ਇੱਕ ਨਾ ਇੱਕ ਝਲਕ ਦੇਖਣ ਨੂੰ ਤੁਹਾਨੂੰ ਜ਼ਰੂਰ ਮਿਲ ਜਾਊਗੀ। ਯੰਗਸਟਰ ਵਿੱਚ ਇਸ ਦਾ ਬਹੁਤ ਜ਼ਿਆਦਾ ਕਰੇਜ਼ ਸੀ। ਇਸ ਤਰ੍ਹਾਂ 1985 ਤੱਕ ਆਉਂਦੇ ਆਉਂਦੇ mahindra ਵੱਲੋਂ CJ models ਨੂੰ ਟਾਈਮ ਟੂ ਟਾਈਮ ਅਪਡੇਟ ਕੀਤਾ ਗਿਆ ਤੇ ਉਹ ਮਾਰਕੀਟ ਵਿੱਚ ਬਹੁਤ ਜ਼ਿਆਦਾ ਪਾਪੂਲਰ ਰਹੇ। 1985 ਦੇ ਵਿੱਚ CJ ਨੂੰ ਹਾਰਡ top ਦੇ ਨਾਲ ਲਾਂਚ ਕੀਤਾ ਗਿਆ ਤੇ model ਨੂੰ ਨਾਮ ਦਿੱਤਾ ਗਿਆ MM540। ਇਹ model ਨੂੰ mahindra ਨੇ CJ ਦਾ ਨਾਮ ਨਹੀਂ ਦਿੱਤਾ, ਕਿਉਂਕਿ mahindra ਇਸ ਨੂੰ Jeep ਦਾ ਲਾਇਸੈਂਸ ਤੋਂ ਵੱਖਰਾ ਕਰਨਾ ਚਾਹੁੰਦੀ ਸੀ। ਇਹਦੇ ਫੈਂਡਰਸ ਗੋਲ ਸਨ ਤੇ ਇਹਦਾ ਬੋਨਟ ਨੂੰ ਵੀ ਗੋਲਾਈ ਦੇ ਵਿੱਚ ਡਿਜ਼ਾਈਨ ਕੀਤਾ ਗਿਆ ਸੀ। ਇਹਦੇ ਵਿੱਚ 2.1 ਲੀਟਰ ਦਾ Peugeot sourced diesel engine with 4 speed gear box ਤੇ ਨਾਲ ਟਾਰਕ ਕਨਵਰਟਰ ਗੇਅਰ ਲੀਵਰ ਦਿੱਤਾ ਗਿਆ ਸੀ। ਅੱਜ ਜੋ ਆਪਾਂ ਮਾਰਕੀਟ ਦੇ ਵਿੱਚ thar ਦੀ ਫਸਟ ਜਨਰੇਸ਼ਨ ਦੇਖਦੇ ਹਾਂ, ਉਹ ਇਸੇ model ਤੋਂ ਹੀ ਇੰਸਪਾਇਰਡ ਹੈ। ਖੈਰ, 1995 ਦੇ ਵਿੱਚ MM540 ਨੂੰ MM550 ਵਿੱਚ ਅਪਗ੍ਰੇਡ ਕਰ ਦਿੱਤਾ ਗਿਆ, ਜਿਸ ਵਿੱਚ ਇੰਜਨ 2.1 ਲੀਟਰ ਤੋਂ ਵਧਾ ਕੇ 2.5 ਲੀਟਰ ਕਰ ਦਿੱਤਾ ਗਿਆ ਤੇ 4 ਸਪੀਡ ਦੀ ਜਗ੍ਹਾ 5 ਸਪੀਡ ਮੈਨੂਅਲ ਗੇਅਰ ਬਾਕਸ ਦਿੱਤਾ ਗਿਆ।
ਇਹ ਅਪਗ੍ਰੇਡ ਤਾਂ ਕੀਤਾ ਗਿਆ ਕਿਉਂਕਿ ਇਸ ਨੂੰ ਇੰਡੀਅਨ ਆਰਮੀ ਦੇ ਵਿੱਚ ਸ਼ਾਮਲ ਕੀਤਾ ਜਾਣਾ ਸੀ ਤੇ ਇਹ ਇੱਕ ਭਰੋਸੇਮੰਦ ਆਫ-ਰੋਡਰ ਸਾਬਿਤ ਵੀ ਹੋਈ। MM 550 ਦੇ ਆਰਮਰ ਵਰਜਨ ਨੇ ਆਰਮੀ ਵਿੱਚ ਲਗਭਗ 2000 ਤੱਕ ਡਿਊਟੀ ਨਿਭਾਈ। ਇਸ ਤੋਂ ਬਾਅਦ 1996 ਦੇ ਵਿੱਚ ਕਲਾਸਿਕ Jeep ਲਾਂਚ ਕੀਤੀ ਗਈ। ਇਹ Jeep ਵੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਸਕਸੈਸਫੁਲ ਹੋਈ। ਪਾਵਰਫੁਲ ਇੰਜਨ, ਹਾਰਡ ਚਾਸੀ ਤੇ ਆਫ ਰੋਡ ਵਾਲੀਆਂ ਲਗਭਗ ਸਾਰੀਆਂ ਕੈਪੇਬਿਲਿਟੀਜ਼ ਇਹਦੇ ਵਿੱਚ ਸੀਗੀਆਂ। ਇਹੀ ਇਹਦੇ ਇੰਨੀ ਪਪੂਲਰ ਹੋਣ ਦਾ ਕਾਰਨ ਸੀ। ਉਸ ਸਮੇਂ ਇਹਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਸੀ, ਖਾਸ ਕਰਕੇ ਨੌਜਵਾਨਾਂ ਵਿੱਚ। 2000 ਵਿੱਚ mahindra ਮੇਜਰ ਲਾਂਚ ਹੋਈ, ਜੋ mahindra ਵੱਲੋਂ ਲਾਂਚ ਕੀਤੀਆਂ CJ ਜੀਪਸ ਵਿੱਚੋਂ ਆਖਰੀ Jeep ਸੀ। ਇਹਦੇ ਵਿੱਚ 2.7 ਲੀਟਰ ਦਾ ਡੀਜ਼ਲ ਇੰਜਨ ਆਉਂਦਾ ਸੀ 5 ਸਪੀਡ ਗੇਅਰ ਬਾਕਸ ਦੇ ਨਾਲ। ਬਾਕੀ ਜੀਪਸ ਵਾਂਗੂ ਟਾਰਕ ਕਨਵਰਟਰ ਗੇਅਰ ਲੀਵਰ ਵੀ ਨਾਲ ਦਿੱਤਾ ਗਿਆ ਸੀ, ਪਰ mahindra ਮੇਜਰ ਜ਼ਿਆਦਾਤਰ ਪੇਂਡੂ ਇਲਾਕਿਆਂ ਵਿੱਚ ਖਰੀਦੀ ਜਾਂਦੀ ਸੀ, ਉਹ ਵੀ 2 wheel drive। 4 wheel drive ਦੀ ਸੇਲ ਬਹੁਤ ਘੱਟ ਸੀ। ਇਹ ਪੁਲਿਸ ਮਹਿਕਮੇ ਵੱਲੋਂ ਵੀ ਬਹੁਤ ਜ਼ਿਆਦਾ ਯੂਜ਼ ਕੀਤੀ ਗਈ, ਖਾਸ ਕਰਕੇ ਰਫ ਇਲਾਕਿਆਂ ਦੇ ਵਿੱਚ। 2006 ਦੇ ਵਿੱਚ mahindra ਵੱਲੋਂ Jeep ਦਾ mahindra ਲੈਜੈਂਡ model ਲਾਂਚ ਕੀਤਾ ਗਿਆ, ਜਿਸ ਨੂੰ mahindra ਨੇ ਆਪਣੇ ਆਟੋਮੋਬਾਈਲ ਦੇ 60 ਇਅਰਸ ਕੰਪਲੀਟ ਹੋਣ ਦੀ ਖੁਸ਼ੀ ਵਿੱਚ ਲਾਂਚ ਕੀਤਾ ਸੀ ਤੇ ਜਿਸ ਨੂੰ ਪਹਿਲੀ ਵਾਰ mahindra ਨੇ ਇੱਕ ਇਨਵੀਟੇਸ਼ਨ ਰਾਹੀਂ 60 ਲੋਕਾਂ ਨੂੰ ਬੁਲਾ ਕੇ ਇਹ ਜੀਪਸ ਦਿੱਤੀਆਂ ਸੀ। ਇਹ 2.5 ਲੀਟਰ ਦੇ ਡਾਇਰੈਕਟ ਇੰਜੈਕਸ਼ਨ ਇੰਜਨ ਦੇ ਨਾਲ ਆਉਂਦੀ ਸੀ, ਪਰ ਇਹ Jeep ਜ਼ਿਆਦਾ ਪਪੂਲਰ ਨਹੀਂ ਹੋਈ ਕਿਉਂਕਿ ਇੱਕ ਤਾਂ ਇਸ ਦੀ ਹੈਂਡਲਿੰਗ ਵਧੀਆ ਨਹੀਂ ਸੀ ਤੇ ਦੂਜਾ ਇਹਦੀ ਫਿਊਲ ਐਫੀਸ਼ੀਐਂਸੀ ਘੱਟ ਸੀ। ਆਖਿਰਕਾਰ 2010 ਦੇ ਵਿੱਚ mahindra thar launch ਕੀਤੀ ਗਈ, ਜਿਸ ਨੇ ਇੰਡੀਆ ਦੇ ਆਫ-ਰੋਡਿੰਗ ਵਹੀਕਲਸ ਦੇ ਵਿੱਚ ਆਪਣੀ ਅਲੱਗ ਜਗ੍ਹਾ ਬਣਾਈ। mahindra ਮੇਜਰ ਦੇ ਡਿਸਕੰਟੀਨਿਊ ਹੋਣ ਕਰਕੇ ਉਸ ਦੀ ਜਗ੍ਹਾ ਤੇ ਇਹਨੂੰ ਲਾਂਚ ਕੀਤਾ ਗਿਆ ਸੀ। ਮਾਰੂਤੀ ਜਿਪਸੀ 4x4 petrol ਉਸ ਟਾਈਮ ਬਹੁਤ ਜ਼ਿਆਦਾ ਪਪੂਲਰ ਸੀ ਤੇ thar ਨੇ ਉਹਨੂੰ ਪੂਰੀ ਟੱਕਰ ਦਿੱਤੀ। ਇਹ SUV 2.5 litre ਤੇ 2.6 ਲੀਟਰ ਦੋ ਇੰਜਨ ਆਪਸ਼ਨਸ ਦੇ ਨਾਲ ਆਉਂਦੀ ਸੀ ਤੇ 63 HP ਦੀ ਪਾਵਰ ਤੇ 182 NM ਦਾ ਟਾਰਕ ਪ੍ਰੋਡਿਊਸ ਕਰਦੀ ਸੀ। 2015 ਵਿੱਚ thar ਨੂੰ ਦੁਬਾਰਾ ਅਪਡੇਟ ਕੀਤਾ ਗਿਆ ਤੇ ਇਹਨੂੰ vintage ਲੁੱਕ ਦਿੱਤੀ ਗਈ। ਇਸ ਦੌਰਾਨ ਇੰਟੀਰੀਅਰ ਦੇ ਉੱਪਰ ਬਹੁਤ ਵਧੀਆ ਕੰਮ ਕੀਤਾ ਗਿਆ। ਇਹਦੇ ਵਿੱਚ BS4 2.5 litre CRDE engine ਦਿੱਤਾ ਗਿਆ, ਜੋ 105 HP ਦੀ ਪਾਵਰ ਤੇ 247 NM ਦਾ ਟਾਰਕ ਪ੍ਰੋਡਿਊਸ ਕਰਦਾ ਸੀ। ਇਸ thar ਦਾ 44 ਡਿਗਰੀ ਦਾ ਅਪਰੋਚ ਐਂਗਲ ਤੇ 27 ਡਿਗਰੀ ਦਾ ਡਿਪਾਰਚਰ ਕਿਸੇ ਵੀ ਆਫ-ਰੋਡਰ ਵਹੀਕਲ ਨੂੰ ਇਹਦੇ ਨਾਲ ਮੁਕਾਬਲਾ ਕਰਨ ਤੋਂ ਪਹਿਲਾਂ ਸੋਚਣ ਲਈ ਮਜਬੂਰ ਕਰ ਦਿੰਦਾ ਸੀ। 15 ਅਗਸਤ 2020 ਨੂੰ thar ਦੀ ਸੈਕੰਡ ਜਨਰੇਸ਼ਨ ਲਾਂਚ ਕੀਤੀ ਗਈ।
ਇਹ ਅਵੇਲੇਬਲ ਹੋਈ ਅਕਤੂਬਰ 2020 ਦੇ ਵਿੱਚ। ਇਹਦੇ ਵਿੱਚ ਦੋ ਇੰਜਨ ਆਪਸ਼ਨ ਆਉਂਦੇ ਸੀ, 2.0 ਲੀਟਰ ਪੈਟਰੋਲ ਤੇ 2.2 ਲੀਟਰ ਡੀਜ਼ਲ ਇੰਜਨ, 6 ਸਪੀਡ ਆਟੋਮੈਟਿਕ ਜਾਂ ਮੈਨੂਅਲ ਗੇਅਰ ਬਾਕਸ ਦੇ ਨਾਲ, ਜਿਹੜੀ ਕਿ 150 HP ਦੀ ਪਾਵਰ ਤੇ 300 NM ਦਾ ਟਾਰਕ ਪ੍ਰੋਡਿਊਸ ਕਰਦੀ ਹੈ। ਜ਼ਿਆਦਾਤਰ ਲੋਕਾਂ ਦਾ ਕਹਿਣਾ ਸੀ ਕਿ 3 ਡੋਰ thar ਪ੍ਰੈਕਟੀਕਲ ਗੱਡੀ ਨਹੀਂ ਹੈਗੀ, ਕਿਉਂਕਿ ਇਸ ਵਿੱਚ ਰੀਅਰ ਸੀਟ ਤੇ ਬੈਠਣਾ ਕਰਨਾ ਕਾਫੀ ਮੁਸ਼ਕਲ ਆ। ਸੋ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਅਗਸਤ 2024 ਵਿੱਚ thar 5 door ਦੇ ਵਿੱਚ ਲਾਂਚ ਕੀਤੀ ਜਾ ਸਕਦੀ ਹੈ, ਜਿਸ ਵਿੱਚ ਸਭ ਕੁਝ ਤਕਰੀਬਨ ਸੇਮ ਹੋਊਗਾ, ਪਰ ਪ੍ਰਾਈਸ ਓਬਵੀਅਸਲੀ thar 2020 ਨਾਲੋਂ ਜ਼ਿਆਦਾ ਹੋਊਗਾ ਤੇ ਫਿਊਚਰ ਵਿੱਚ ਹੋ ਸਕਦਾ EV thar ਵੀ ਲਾਂਚ ਹੋਵੇ, ਇਹ ਵੀ ਉਮੀਦ ਕੀਤੀ ਜਾ ਰਹੀ ਹੈ। ਬਾਕੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Thank you.